ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਐਤਕੀਂ ਜਨਵਰੀ ਦੇ ਮਹੀਨੇ ਇੰਨੀ ਕੁ ਜ਼ਿਆਦਾ ਠੰਡ ਪਈ ਹੈ, ਖਾਸ ਕਰਕੇ ਪਿਛਲੇ 2 ਦਿਨਾਂ 'ਚ। ਆਹ ਦੇਖੋ ਪੱਤੇ ਤੇ ਜਿਹੜਾ ਕਿੰਨੂ ਹੈ, ਦਿਖਾਉਂਦੇ ਆ ਬਾਈ ਜੀ ਤੁਹਾਨੂੰ। ਅੱਗੇ ਇਸ ਕਿੰਨੂ ਨੂੰ ਆਪਾਂ ਕਰੀਬ ਮਾਰਚ ਦੇ ਮਹੀਨੇ ਤੱਕ ਰੱਖਦੇ ਸੀ ਤੇ ਆਹ ਦੇਖੋ ਤੁਸੀਂ, ਸਾਰਾ ਜਿਹੜਾ ਫਲ ਹੈ ਬਾਈ ਜੀ ਥੱਲੇ ਡਿੱਗ ਪਿਆ ਕਿੰਨੂ ਦਾ। ਨਾਲ ਪੱਤੇ ਦੇਖੋ, ਬਹੁਤ ਕੋਰਾ ਪਿਆ 2 ਦਿਨਾਂ 'ਚ। ਆਹ ਦੇਖੋ, ਇਹ 29 ਤੇ 30 ਜਨਵਰੀ ਦੀ ਰਾਤ ਦਾ ਡਿੱਗਿਆ ਹੋਇਆ ਸਾਰਾ। ਆਹ ਦੇਖੋ, ਕਰੀਬ ਕਰੀਬ ਸਾਰਾ ਫਲ ਆ ਜਿਹੜਾ 2 ਦਿਨਾਂ 'ਚ ਡਿੱਗ ਗਿਆ ਬਾਈ ਜੀ ਥੱਲੇ। ਸਭ ਤੋਂ ਵੱਧ ਮੈਨੂੰ ਲੱਗਦਾ ਕਿੰਨੂ ਨੂੰ ਐਤਕੀਂ ਨੁਕਸਾਨ ਹੋਇਆ। ਜਾਨਵਰਾਂ ਨੂੰ ਤਾਂ ਹੋਇਆ ਹੀ ਹੋਇਆ ਨੁਕਸਾਨ, ਜਿਹੜਾ ਫਰੂਟ ਹੈ ਕਿੰਨੂ, ਉਹਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਇੱਧਰੋਂ ਵੀ ਦਿਖਾਉਂਦੇ ਆ ਥੋੜ੍ਹਾ ਜਿਹਾ ਤੁਹਾਨੂੰ। ਕਾਫੀ ਭਰਾਵਾਂ ਨੇ ਜਿਹੜੇ ਐਤਕੀਂ ਬਾਗ ਹੈ, ਬਾਗ ਵੀ ਪੱਟ ਦਿੱਤੇ ਆ। ਦੋ ਤਾਂ ਸਾਡੇ ਪਿੰਡ 'ਚ ਹੀ ਬਾਗ ਹੈ ਜਿਹੜੇ ਪੱਟਤੇ ਆ। ਆਹ ਦੇਖੋ ਕਿਵੇਂ ਸਿਰਫ 2 ਦਿਨਾਂ 'ਚ। ਇਹ ਕੁਛ ਬੂਟੇ ਲਾਏ ਸੀ ਆਪਾਂ ਘਰੇ, ਤਾਂ ਕਿ ਜੋ ਜਿਹੜਾ ਕਿੰਨੂ ਆ ਉਹ ਖਾਣ ਵਾਸਤੇ ਬੂਟੇ ਲਾਏ ਸੀ, ਮਾਰਚ ਤੱਕ ਚੱਲ ਜਾਂਦਾ ਸੀ। ਪਰ ਸਾਰਾ ਜਿਹੜਾ ਫਰੂਟ ਆ ਬਾਈ ਜੀ ਐਤਕੀਂ ਲੱਗਿਆ ਵੀ ਬਹੁਤ ਆ। ਖੈਰ, ਇਹ ਨਹੀਂ ਵੀ ਕਿੰਨੂ ਹਲੇ ਬੂਟਿਆਂ ਦੇ ਬਹੁਤ ਲੱਗਿਆ, ਪਰ ਐਤਕੀਂ ਸਾਰਾ ਜਿਹੜਾ ਝੜ ਕੇ ਥੱਲੇ ਆ ਗਿਆ ਕਿੰਨੂ। ਵੀਡੀਓ ਕਿਹੋ ਜਿਹੀ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। Thank you ਸਾਰਿਆਂ ਦਾ। ਸਤਿ ਸ੍ਰੀ ਅਕਾਲ।